ਤੁਸੀਂ ਦੇਖ ਰਹੇ ਹੋ punjab news 7। ਸਾਉਣ ਦੇ ਨਰਾਤੇ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਚਾਲੇ ਸ਼ੁਰੂ ਹੋ ਜਾਂਦੇ ਨੇ। ਵੱਖ-ਵੱਖ ਰਸਤਿਆਂ ਦੇ ਵਿੱਚ ਮਾਤਾ ਦੇ ਭਗਤਾਂ ਲਈ ਸੰਗਤਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਲੰਗਰ ਲਗਾਏ ਜਾਂਦੇ ਹਨ। ਇਸੇ ਤਰ੍ਹਾਂ ਹਲਕਾ ਸ਼੍ਰੀ ਚਮਕੌਰ ਸਾਹਿਬ ਰੋਪੜ ਰੋਡ ਤੇ ਰੋਲੂ ਮਾਜਰਾ ਤੇ ਸਮਰੌਲੀ ਦੇ ਪਿੰਡ ਵਾਸੀਆਂ ਨੇ ਮਾਤਾ ਨੈਣਾ ਦੇਵੀ ਦੇ ਭਗਤਾਂ ਲਈ, ਜੋ ਮਾਤਾ ਦੇ ਦਰਸ਼ਨਾਂ ਲਈ ਜਾਂਦੇ ਨੇ, ਉਹਨਾਂ ਵਾਸਤੇ ਲੰਗਰ ਲਗਾਇਆ ਹੈ। ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ। ਰੋਲੂ ਮਾਜਰਾ ਤੇ ਸਮਰੌਲੀ ਦੇ ਪਿੰਡ ਵਾਸੀਆਂ ਵੱਲੋਂ ਰਲ ਕੇ ਵੱਡਾ ਲੰਗਰ ਲਗਾਇਆ ਜਾਂਦਾ ਹੈ ਰਸੂਲਪੁਰ ਅੱਡੇ ਦੇ ਵਿੱਚ। Punjab news 7 ਦੀ ਰਿਪੋਰਟ। ਹਾਂ, ਬਣ ਗਈ, ਬਣ ਗਈ, ਬੈਠੇ ਤੇ ਬਣ ਗਈ।
ਆ ਜਾਓ ਜੀ, ਗਰਮਾ ਗਰਮ ਕੜ੍ਹੀ ਚੌਲ ਤੇ ਗਰਮਾ ਗਰਮ ਚਾਹ।
ਦੱਸੋ ਤੁਸੀਂ ਕੀ ਕਰਨਾ ਹੈ? ਗਾਲਾਂ ਕੱਢੀਆਂ ਨਾਲੇ ਸਭ ਕੰਮ ਖਰਾਬ ਹੋ ਜਾਊਗਾ ਵੀਰੇ, ਬਹੁਤ ਜ਼ਿਆਦਾ। ਹਾਂ, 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 ਸ਼ਹਿਰ ਦੀ ਸਿਆਸਤ ਨੇ। ਹਾਂ, ਹਾਂ, ਹਾਂ। ਹੈਂ? ਨਾ ਯਾਰ, ਉਹ ਤਾਂ ਅਸੀਂ
ਗਰਮ ਕੜ੍ਹੀ ਚੌਲ ਤੇ ਗਰਮਾ ਗਰਮ ਲੌਂਗ ਇਲਾਇਚੀਆਂ ਵਾਲੀ ਚਾਹ, ਠੰਡਾ ਜਲ।
ਹੋਰ ਇਹਨਾਂ ਨੇ ਕਿਹਾ, ਜਿਹੜੇ ਬਣਾਏ, ਇਹਨਾਂ ਨੇ ਬਣਾਏ।
ਆ ਜਾਓ ਜੀ।